ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੇ ਵਿੱਚ ਦਿਹਾਤੀ ਮਜ਼ਦੂਰ ਸਭਾ ਦੇ ਵੱਲੋਂ ਜਿੱਥੇ ਪੰਜਾਬ ਤੇ ਕੇਂਦਰ ਸਰਕਾਰ ਨੂੰ ਮੰਗ ਕੀਤੀ ਗਈ ਹੈ ਕਿ ਨਰੇਗਾ ਦਾ ਪੱਚੀ ਫੀਸਦ ਕੰਮ ਜਿਹੜਾ ਬੰਦ ਕੀਤਾ ਜਾ ਰਿਹਾ, ਇਸ ਕੰਮ ਨੂੰ ਬੰਦ ਨਾ ਕੀਤਾ ਜਾਵੇ। ਦਰਅਸਲ ਇਸ ਦੌਰਾਨ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਪਿੰਡਾਂ ਦੇ ਕਈ ਲੋਕ ਜਿਹੜੇ ਕਿ ਸਿਰਫ ਨਰੇਗਾ ਦੇ ਕੰਮ ਦੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦੇ ਘਰ ਦਾ ਗੁਜ਼ਾਰਾ ਵੀ ਸਿਰਫ ਇਸੇ ਕੰਮ ਤੋਂ ਚੱਲਦਾ ਹੈ। ਇਸ ਦੇ ਨਾਲ ਹੀ ਉਹਨਾਂ ਬੇਨਤੀ ਕੀਤੀ ਹੈ ਕਿ ਨਰੇਗਾ ਦਾ ਇਹ ਕੰਮ ਖਤਮ ਨਾ ਕੀਤਾ ਜਾਵੇ। ਇਸ ਦੇ ਨਾਲ ਹੀ ਉਹਨਾਂ ਚੇਤਾਵਨੀ ਵੀ ਦਿੱਤੀ ਹੈ ਕਿ ਜੇਕਰ ਸਰਕਾਰ ਦੇ ਵੱਲੋਂ ਅਜੇ ਵੀ ਇਸ ਤੇ ਕੋਈ ਧਿਆਨ ਨਹੀਂ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸੜਕਾਂ ਜਾਮ ਕੀਤੀਆਂ ਜਾਣਗੀਆਂ, ਰੇਲਾਂ ਬੰਦ ਕੀਤੀਆਂ ਜਾਣਗੀਆਂ ਤੇ ਬੱਸਾਂ ਵੀ ਰੋਕੀਆਂ ਜਾਣਗੀਆਂ। ਪੰਜਾਬ ਦੇ ਵਿੱਚ ਚੱਕੇ ਜਾਮ ਦੀ ਇਹਨਾਂ ਚੇਤਾਵਨੀ ਦਿੱਤੀ ਹੈ। ਇਸ ਦੇ ਨਾਲ ਹੀ ਇਹਨਾਂ ਦਾ ਕਹਿਣਾ ਹੈ ਕਿ ਤੇਰਾਂ ਸਤੰਬਰ ਨੂੰ ਡੀਸੀ ਦਫ਼ਤਰਾਂ ਦੇ ਵਿੱਚ ਮੰਗ ਪੱਤਰ ਸੌਂਪੇ ਜਾਣਗੇ ਤੇ ਪ੍ਰਦਰਸ਼ਨ ਕੀਤੇ ਜਾਣਗੇ। ਤੇ ਇਹਨਾਂ ਦਾ ਕਹਿਣਾ ਹੈ ਕਿ ਜੇਕਰ ਸਰਕਾਰ ਫਿਰ ਵੀ ਨਹੀਂ ਮੰਨਦੀ ਤਾਂ ਅਕਤੂਬਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦਾ ਵੀ ਇਹਨਾਂ ਵੱਲੋਂ ਅਣਮਿੱਥੇ ਸਮੇਂ ਦੇ ਲਈ ਘਿਰਾਓ ਕੀਤਾ ਜਾਵੇਗਾ। ਤੇ ਇਹਨਾਂ ਦਾ ਇਹ ਕਹਿਣਾ ਹੈ ਕਿ ਜਿਸ ਤਰੀਕੇ ਨਾਲ ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਦਾ ਦਾਅਵਾ ਕਰਕੇ ਸਰਕਾਰ ਸੱਤਾ ਦੇ ਵਿੱਚ ਆਈ ਸੀ, ਪਰ ਅਜੇ ਤੱਕ ਉਹ ਵਾਅਦੇ ਵੀ ਪੂਰੇ ਨਹੀਂ ਕੀਤੇ ਗਏ ਤੇ ਇਹਨਾਂ ਮੰਗਾਂ ਵੱਲ ਧਿਆਨ ਦੇਣ ਦੀ ਅਪੀਲ ਕੀਤੀ ਹੈ।
ਹਾਂਜੀ।
ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ ਦਿਹਾਤੀ ਮਜ਼ਦੂਰ ਸਭਾ। ਅੱਜ ਅਸੀਂ ਵੀਡੀਓ ਪੀ ਰਾਹੀਂ ਮੰਗ ਪੱਤਰ ਭੇਜਿਆ ਪੰਜਾਬ ਸਰਕਾਰ ਨੂੰ ਅਤੇ ਕੇਂਦਰ ਦੀ ਸਰਕਾਰ ਨੂੰ। ਇਸ ਕਰਕੇ ਮੰਗ ਪੱਤਰ ਭੇਜਿਆ ਕਿ ਉਹ ਨਰੇਗਾ ਦਾ ਪੱਚੀ ਪਰਸੈਂਟ ਜਿਹੜਾ ਕੰਮ ਹੈ ਉਹ ਬੰਦ ਕੀਤਾ ਜਾ ਰਿਹਾ ਹੈ। ਅ, ਕੱਚੇ ਰਾਹਾਂ ਦਾ, ਕੱਚੇ ਖਾਲਾਂ ਦਾ, ਪਹੀਆਂ ਦਾ ਬਜਟ ਪਾਸ ਨਹੀਂ ਹੋਇਆ। ਅਸੀਂ ਇਸ ਕਰਕੇ ਮੰਗ ਪੱਤਰ ਦਿੱਤਾ ਕਿ ਪ- ਜਿਹੜਾ ਨਰੇਗਾ ਦਾ ਕੰਮ ਹੈ ਉਹ ਬੰਦ ਨਾ ਕੀਤਾ ਜਾਵੇ, ਕਿਉਂਕਿ ਪਿੰਡਾਂ ਦੇ ਲੋਕਾਂ ਕੋਲੇ ਇਕੱਲਾ ਨਰੇਗਾ ਦਾ ਕੰਮ ਹੈ। ਜੇ ਨਰੇਗਾ ਦਾ ਕੰਮ ਇਹ ਵੀ ਬੰਦ ਹੋ ਗਿਆ ਤਾਂ ਲੋਕ ਆ ਜਿਹੜੇ ਗਰੀਬ ਲੋਕ ਆ, ਜਿਹੜੇ ਕੱਚੇ ਮਕਾਨਾਂ 'ਚ ਰਹਿੰਦੇ ਆ, ਜਿਨ੍ਹਾਂ ਨੂੰ ਪੀਣ ਵਾਲਾ ਪਾਣੀ, ਸਾਫ਼ ਪਾਣੀ ਨਹੀਂ ਮਿਲਦਾ, ਜਿਨ੍ਹਾਂ ਦੇ ਦੋ ਸਮੇਂ ਦੀ ਰੋਟੀ ਸਬਜ਼ੀ ਨਹੀਂ ਬਣਦੀ, ਸੋ ਉਹਨਾਂ ਲੋਕਾਂ ਨੂੰ ਜੇ ਕੰਮ ਬੰਦ ਕਰਤਾ ਤਾਂ ਉਹ ਲੋਕ ਭੁੱਖੇ ਮਰਨਗੇ। ਸੋ ਇਸ ਕਰਕੇ ਅਸੀਂ ਅਜੇ ਮੰਗ ਪੱਤਰ ਦਿੱਤਾ ਹੈ ਤੇ ਨਾਲ ਦੀ ਨਾਲ ਅਸੀਂ ਸਰਕਾਰ ਨੂੰ ਚੇਤਾਵਨੀ ਵੀ ਦਿੱਤੀ ਹੈ, ਜੇ ਕੰਮ ਬੰਦ ਕਰਨ ਦੀ ਸਾਡੀ ਕੋਸ਼ਿਸ਼ ਕੀਤੀ, ਬਜਟ ਪਾਸ ਨਾ ਕੀਤਾ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਸੜਕਾਂ ਤੇ ਬੈਠਾਂਗੇ, ਰੇਲਾਂ ਰੋਕਾਂਗੇ, ਬ- ਬੱਸਾਂ ਜਾਮ ਕਰਾਂਗੇ, ਪੰਜਾਬ ਜਾਮ ਕਰ ਦਿਆਂਗੇ। ਤੇਰਾਂ ਤਰੀਕ ਨੂੰ, ਤੇਰਾਂ ਨੌ ਨੂੰ ਅਸੀਂ ਡੀਸੀ ਦਫ਼ਤਰਾਂ ਦੇ ਸਾਰੇ ਪੰਜਾਬ 'ਚ ਵੱਡੇ ਧਰਨੇ ਮਾਰ ਰਹੇ ਹਾਂ। ਫੇਰ ਵੀ ਜੇ ਸਾਡੀ ਕੋਈ ਗੱਲ ਨ- ਨਾ ਸੁਣੀ ਗਈ, ਫੇਰ ਅਸੀਂ ਦਸਵੇਂ ਮਹੀਨੇ ਭਗਵੰਤ ਮਾਨ ਦਾ ਘਰ ਘੇਰਾਂਗੇ ਅ, ਵੱਡੀ ਗਿਣਤੀ 'ਚ ਅਣਮਿੱਥੇ ਸਮੇਂ ਦੇ ਲਈ, ਭਾਵੇਂ ਸਾਨੂੰ ਦੋ ਮਹੀਨੇ ਬੈਠਣਾ ਪੈ ਜੇ, ਭਾਵੇਂ ਛੇ ਮਹੀਨੇ ਬੈਠਣਾ ਪਵੇ। ਜਿਵੇਂ ਦਿੱਲੀ ਮੋਦੀ ਨੂੰ ਘੇਰਿਆ ਸੀ, ਇਸ ਤਰ੍ਹਾਂ ਅਸੀਂ ਭਗਵੰਤ ਮਾਨ ਨੂੰ ਘੇਰਾਂਗੇ।
ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਹਜ਼ਾਰ ਹਜ਼ਾਰ ਰੁਪਇਆ ਮਹਿਲਾਵਾਂ ਵਾਸਤੇ ਕਿਹਾ ਸੀ। ਤਿੰਨ ਸਾਲ ਤਕਰੀਬਨ ਬੀਤ ਗਏ ਕਿ ਹਜੇ ਤੱਕ ਦਿੱਤਾ ਕਿਉਂ ਨਹੀਂ?
ਬਿਲਕੁਲ ਜੀ, ਜਦੋਂ ਚੋਣਾਂ ਸੀਗੀਆਂ, ਭਗਵੰਤ ਮਾਨ ਦੀ ਸਰਕਾਰ ਬਣੀ ਆ, ਉਦੋਂ ਪਹਿਲਾਂ ਉਹਨਾਂ ਨੇ ਕਿਹਾ ਸੀ ਕਿ ਜੇ ਸਾਡੀ ਸਰਕਾਰ ਬਣ ਗਈ, ਅਸੀਂ ਔਰਤਾਂ ਦੇ ਖਾਤਿਆਂ 'ਚ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ, ਅਸੀਂ ਪੈਨਸ਼ਨ 'ਚ ਵਾਧਾ ਕਰਕੇ ਪੱਚੀ ਸੌ ਰੁਪਈਆ ਕਰਾਂਗੇ, ਅਸੀਂ ਪੰਜ ਪੰਜ ਮਰਲੇ ਦੇ ਪਲਾਟ ਦੇਵਾਂਗੇ ਮਜ਼ਦੂਰਾਂ ਨੂੰ, ਘਰ ਬਣਾਉਣ ਵਾਸਤੇ ਪੰਜ ਪੰਜ ਲੱਖ ਰੁਪਈਆ ਦੇਵਾਂਗੇ, ਪਰ ਦਿੱਤਾ ਕੁਛ ਨਹੀਂ ਪੰਜਾਬ ਸਰਕਾਰ ਨੇ। ਸਾਰੇ ਮਜ਼ਦੂਰ ਤੰਗ ਆ, ਬਹੁਤ ਜ਼ਿਆਦਾ ਰੋਸ ਆ ਮਜ਼ਦੂਰਾਂ 'ਚ। ਇਸੇ ਕਰਕੇ ਲੋਕਾਂ ਨੇ ਕੀ ਸਰਕਾਰ ਨੂੰ ਜਿਹੜੀਆਂ ਵੋਟਾਂ ਨਹੀਂ ਪਾਈਆਂ, ਤਾਂ ਉਹ ਵੋਟਾਂ ਜਿਹੜੀਆਂ ਦੂਸਰੀਆਂ ਪਾਰਟੀਆਂ ਨੂੰ ਪਾਤੀਆਂ। ਆਉਣ ਵਾਲੇ ਸਮੇਂ 'ਚ ਜੇ ਸਰਕਾਰ ਨੇ ਕੁਛ ਨਾ ਦਿੱਤਾ ਤਾਂ ਪੰਚਾਇਤਾਂ ਦੀਆਂ ਚੋਣਾਂ, ਪੰਚਾਇਤਾਂ ਦੀਆਂ ਚੋਣਾਂ 'ਚ ਵੀ ਅਸੀਂ ਆਪ ਸਰਕਾਰ ਨੂੰ ਜਿਹੜੀਆਂ ਵੋਟਾਂ ਨਹੀਂ ਪਾਵਾਂਗੇ। ਉਸ ਤੋਂ ਬਾਅਦ ਜਿਹੜੀਆਂ ਅਗਲੀਆਂ ਵਿਧਾਨ ਸਭਾ ਦੀਆਂ ਚੋਣਾਂ ਆਉਣੀਆਂ, ਉਹਦੇ 'ਚ ਵੀ ਪੰਜਾਬ ਸਰ ਆਪ ਸਰਕਾਰ ਨੂੰ ਜਿਹੜਾ ਆਪ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਾਵਾਂਗੇ, ਜਿੰਨਾ 'ਚ ਜੇ ਸਾਡੀਆਂ ਆਹ ਮੰਗਾਂ ਪੂਰੀਆਂ ਨਾ ਕੀਤੀਆਂ।